ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਪੜਨ ਵਾਲੇ ਵਿਦਿਆਰਥੀ ਪੜ੍ਹਾਈ 'ਚ ਪ੍ਰਾਈਵੇਟ ਸਕੂਲਾਂ ਨੂੰ ਹੁਣ ਪਿੱਛੇ ਛੱਡਦੇ ਜਾ ਰਹੇ ਨੇ। ਮਿਸਾਲ ਬਣ ਕੇ ਸਾਬਿਤ ਹੋ ਰਹੀ ਹੈ ਸੀਨੀਅਰ ਸੈਕੰਡਰੀ ਸਕੂਲ ਟੋਡਰਪੁਰ ਸਮਾਣਾ ਦੀ 8ਵੀਂ ਕਲਾਸ ਦੀ ਵਿਦਿਆਰਥਣ, ਜਿਸ ਨੇ ਪੰਜਾਬ ਦੇ ਵਿੱਚ ਸਟੇਜ ਪ੍ਰਚਾਰ ਦੇ ਵਿੱਚ ਪੰਜਾਬ ਦੇ ਵਿੱਚ ਪਹਿਲਾ ਸਥਾਨ ਹਾਸਿਲ ਕੀਤਾ ਹੈ। ਵਿਦਿਆਰਥਣ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਘਰ ਜਾ ਕੇ ਫੋਨ ਨਹੀਂ ਚਲਾਉਂਦੀ ਸੀ ਅਤੇ ਘਰ ਦੇ ਵਿੱਚ ਜਾ ਕੇ ਵੀ ਆਪਣਾ ਜਿਹੜਾ ਪੜ੍ਹਾਈ ਕਰਨ ਦੇ ਵਿੱਚ ਪੂਰਾ ਯੋਗਦਾਨ ਦਿੱਤਾ ਹੈ। ਗੱਲਬਾਤ ਕਰਦੇ ਹਾਂ ਬੇਟੇ ਨਾਲ। ਹਾਂਜੀ ਬੇਟਾ, ਤੁਹਾਡਾ ਕੀ ਨਾਮ?
ਮੈਂ 9th 'ਚ ਹੋ ਗਈ ਹੁਣ ਤੇ 8th 'ਚ ਮੈਨੇ PSTSE ਦੇ ਵਿੱਚ ਪਟਿਆਲਾ 'ਚ ਫਸਟ ਸਟੇਜ ਹਾਸਿਲ ਕੀਤੀ ਸੀਗੀ ਤੇ ਮੈਨੂੰ ਸਾਰੇ ਟੀਚਰਸ the thank you, ਜਿਨ੍ਹਾਂ ਕਰਕੇ ਮੈਂ ਅੱਜ ਇਸ ਪੱਧਰ ਤੇ ਪਹੁੰਚੀ ਹਾਂ ਤੇ ਉਹਨਾਂ ਦੀ ਗਾਈਡੈਂਸ ਨਾਲ।
ਕਿੰਨਾ ਪੜ੍ਹਦੇ ਹੋ ਬੇਟਾ ਤੁਸੀਂ? ਕਿੰਨਾ ਟਾਈਮ ਪੜ੍ਹਦੇ ਹੋ ਜਾ ਕੇ?
ਉਰੇ ਜੀ ਮੈਨੂੰ 3 ਸਾਲ ਹੋ ਗਏ ਜੀ ਪੜ੍ਹਦੇ ਨੂੰ, ਹੁਣ ਚੌਥਾ ਸਾਲ ਲੱਗ ਰਿਹਾ ਜੀ। ਤੇ ਸਾਰੇ ਪ੍ਰਿੰਸੀਪਲ ਸਰ the thank you ਜੀ, ਜਿਸ ਨਾਲ ਇੱਥੇ ਆ ਕੇ ਮੈਂ ਇੰਨਾ ਮੋਟੀਵ
ਤੁਹਾਡਾ ਆਇਆ ਪੰਜਾਬ ਦੇ ਵਿੱਚ 16ਵਾਂ ਰੈਂਕ ਆਇਆ ਔਰ ਡਿਸਟ੍ਰਿਕਟ 'ਚ ਪਹਿਲਾ ਹੈ, ਕਿਸ ਤਰ੍ਹਾਂ ਫੀਲ ਕਰ ਰਹੇ ਹੋ ਔਰ ਕਿਸ ਤਰ੍ਹਾਂ ਦਾ ਬੱਚਾ ਹੈ ਪੜ੍ਹਾਈ ਕਰਦਾ ਹੈ?
ਸਭ ਤੋਂ ਪਹਿਲਾਂ ਮੈਂ ਸਤਿ ਸ਼੍ਰੀ ਅਕਾਲ ਕਹਿੰਦਾ ਸਾਰਿਆਂ ਨੂੰ ਹੀ। ਤੇ ਇਹ ਸਾਡੇ ਅਧਿਆਪਕ ਸਾਹਿਬਾਨ ਦੀ ਮਿਹਨਤ ਬਦੌਲਤ ਤੇ ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਪਰਮਾਤਮਾ ਜਿਸ ਨੇ ਇਹ ਸਾਰਾ ਸਿਰਜਣਾ ਕੀਤੀ ਹੈਗੀ ਹੈ, ਤੇ ਫਿਰ ਇਹਨਾਂ ਨੂੰ ਸਾਰੇ ਅਧਿਆਪਕ ਸਾਹਿਬਾਨਾਂ ਨੂੰ ਬਹੁਤ ਬਹੁਤ ਸ਼ਾਬਾਸ਼, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਮਿਹਨਤ ਕਰਾਈ। ਤੇ ਇਹ ਬੱਚਿਆਂ ਨੂੰ ਵੀ, ਇਹਨਾਂ ਦੇ ਬੱਚਿਆਂ ਦੇ ਮਾਤਾ ਪਿਤਾ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਇਹ ਸਾਰੇ ਇੱਕ ਟੀਮ ਵਰਕ ਦੀ ਤਰ੍ਹਾਂ ਹੁੰਦਾ ਸਾਰੇ ਇਹ, ਕਿ ਮਤਲਬ ਕਿ ਜਿਵੇਂ ਮਿਹਨਤ ਹੁੰਦੀ ਹੈਗੀ ਆ, ਸਾਰੇ ਤਨਦੇਹੀ ਦੇ ਨਾਲ ਮਿਹਨਤ ਕਰਾਈ। ਮੈਂ ਇੱਕ ਵਾਰ ਫੇਰ ਸਾਰਿਆਂ ਦਾ ਧੰਨਵਾਦ ਕਰਦਾ। ਇਹ ਸਾਡਾ ਇੱਕ ਬੱਚਾ ਨਿਸ਼ਠਾ ਪੂਰੇ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਟੌਪ ਕੀਤਾ ਇਸ ਨੇ ਤੇ ਪੰਜਾਬ ਦੇ ਵਿੱਚੋਂ 16ਵਾਂ ਰੈਂਕ ਹੈ। ਤੇ ਐਸੇ ਤਰ੍ਹਾਂ ਹੀ ਸਾਡਾ ਇੱਕ ਬੱਚਾ ਕੋਮਲਪ੍ਰੀਤ ਕੌਰ, ਇਸ ਨੇ ਵੀ ਬਹੁਤ ਵਧੀਆ ਰੈਂਕ ਹਾਸਲ ਕੀਤਾ ਹੈਗਾ ਇਸ।
ਕੋਮਲਪ੍ਰੀਤ।
ਤੁਸੀਂ ਬੇਟਾ 10ਵੀਂ ਕਲਾਸ ਦੇ ਪੇਪਰ ਦਿੱਤੇ ਨੇ ਤੇ ਹੁਣ ਤੁਸੀਂ ਅੱਗੇ ਕੀ ਬਣਨਾ ਚਾਹੁੰਦੇ ਹੋ?
ਸਰ, ਮੈਂ ਵੱਡੀ ਹੋ ਕੇ IAS officer ਬਣਨਾ ਚਾਹੁੰਦੀ ਹਾਂ।
IAS। ਕਿੰਨਾ ਪੜ੍ਹਦੇ ਹੋ ਤੁਸੀਂ ਘਰ ਜਾ ਕੇ?
ਸਰ, ਮੈਂ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਹਾਂ। ਮੈਂ 6 ਘੰਟੇ ਰੈਗੂਲਰ ਇੱਕ ਦਿਨ 'ਚ ਪੜ੍ਹਦੀ ਹਾਂ।
ਘਰ ਜਾ ਕੇ ਪੜ੍ਹਦੇ ਹੋ?
ਹਾਂਜੀ ਸਰ।
ਮੋਬਾਈਲ ਤੋਂ ਦੂਰ ਹੋ?
ਹਾਂਜੀ ਸਰ।